ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਹੈਲਥ ਟਾਕ ਪ੍ਰੋਗਰਾਮ ਦੇ ਵਿੱਚ ਸਵਾਗਤ ਹੈ। ਮੈਂ ਸ਼ੇਖਰ ਰਾਏ। ਸੋ ਅੱਜ ਅਸੀਂ ਪਹੁੰਚ ਗਏ ਹਾਂ ਗੋਰਿਆਂ ਦੇ ਵੈਦ ਕਹੇ ਜਾਣ ਵਾਲੇ ਵੈਦ ਹਰਸ਼ਵੀਰ ਜੀ ਦੇ ਕੋਲ। ਬਹੁਤ ਬਹੁਤ ਸਵਾਗਤ ਹੈ ਹਰਸ਼ਵੀਰ ਜੀ, ਸਤਿ ਸ਼੍ਰੀ ਅਕਾਲ।
ਹਮਦਰਦ ਟੀਵੀ ਦੇਖਣ ਵਾਲੇ ਸਾਰੇ ਮੇਰੇ ਵੀਰਾਂ ਭਰਾਵਾਂ ਦਾ ਮੇਰੇ ਵੱਲੋਂ ਪਿਆਰ ਭਰਿਆ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ।
ਅੱਜ ਇੱਕ ਗੁਜ਼ਾਰਿਸ਼ ਲੈ ਕੇ ਤੁਹਾਡੇ ਕੋਲ ਆਏ ਹਾਂ।
ਹਾਂਜੀ।
ਅੱਜ ਕੁਝ ਇਦਾਂ ਦਾ ਜਾਦੂ, ਇਦਾਂ ਦਾ ਕੁਝ ਸੀਕ੍ਰੇਟ ਫਾਰਮੂਲਾ, ਜਿਹਨੂੰ ਅਸੀਂ ਕਹਿ ਸਕੀਏ ਕਿ ਗੋਰਿਆਂ ਦੇ ਵੈਦ ਦਾ ਫਾਰਮੂਲਾ ਚੁਰਾ ਲਿਆਏ, ਉਹ ਸਾਨੂੰ ਚਾਹੀਦਾ ਸਾਡੇ ਦਰਸ਼ਕਾਂ ਦੇ ਲਈ। ਦੇਖੋ, ਹਰ ਬੰਦਾ ਚਾਹੁੰਦਾ ਹੈ ਕਿ ਬੰਦਾ ਖੂਬਸੂਰਤ ਬਣਿਆ ਰਹੇ, ਉਹਦੀ ਜਵਾਨੀ ਬਰਕਰਾਰ ਰਹੇ, ਜੋਸ਼ ਬਰਕਰਾਰ ਰਹੇ, ਹੈ ਨਾ? ਇੱਥੇ ਹੁਣ ਜੋਸ਼ ਤੋਂ ਤੁਸੀਂ ਸਿਰਫ ਇੱਕ ਪਾਸੇ ਨੂੰ ਨਾ ਗੱਲ ਲੈ ਜਾਣਾ, ਗੱਲ ਖੂਬਸੂਰਤੀ ਦੀ ਵੀ ਹੈ। ਚਿਹਰੇ ਦੇ ਉੱਤੇ ਰੌਣਕ ਦਿਖਣੀ ਜ਼ਰੂਰੀ ਹੈ, ਕੰਮ ਦੇ ਲਈ ਜਜ਼ਬਾ ਰਹਿਣਾ ਜ਼ਰੂਰੀ ਹੈ ਵੀ ਐਕਟਿਵ ਰਹੇ ਬੰਦਾ, ਹੈ ਨਾ, ਭੱਜ ਦੌੜ ਕਰ ਸਕੇ, ਕਿਉਂਕਿ ਜੇ ਭੱਜੂ ਦੌੜੂਗਾ, ਕੰਮ ਕਰੂਗਾ, ਤਾਂ ਹੀ ਆਪਣਾ ਘਰ ਵਧੀਆ ਚਲਾ ਸਕਦਾ।
ਬਿਲਕੁਲ ਜੀ।
ਤਾਂ ਇਦਾਂ ਦਾ ਕੁਝ ਦਿਓ ਜਿਹੜਾ ਕਿ ਫੋਰਐਵਰ ਯੰਗ ਰਹਿਣ ਵਾਲੀ ਇੱਕ ਨੁਸਖਾ ਹੋਵੇ, ਭੈਣਾਂ ਦੇ ਲਈ ਵੀ, ਭਰਾਵਾਂ ਦੇ ਲਈ ਵੀ।
ਕੋਈ ਨੁਸਖਾ ਤੁਹਾਨੂੰ ਦਵਾਂਗੇ ਜਿਹਦੇ ਨਾਲ ਤੁਹਾਡੇ ਕੋਲ ਜਿਹੜੇ ਡਾਕਟਰ ਨੇ ਨਾ, ਉਹ ਡਰ ਡਰ ਕੇ ਭੱਜਣਗੇ ਆਪ। ਕਿਉਂਕਿ ਤੁਸੀਂ ਫਿੱਟ ਹੀ ਇੰਨੇ ਹੋਣਾ, ਤੁਸੀਂ ਤਗੜੇ ਹੀ ਇੰਨੇ ਹੋਣਾ ਹਰ ਪਾਸਿਓਂ। ਜਿਹੜਾ ਪਾਸਾ ਤੁਸੀਂ ਕਹਿੰਦੇ ਨਾ ਮਿਸ ਕਰ ਦੋ, ਆਪਾਂ ਉਹ ਵੀ ਪਾਸਾ ਵਿੱਚ ਹੀ ਲੈ ਆਣਾ। ਵੀ ਕੋਈ ਵੀ ਪਾਸਾ ਛੱਡਣਾ ਨਹੀਂ। ਆਪਾਂ ਗ੍ਰਸਤ ਕਮਜ਼ੋਰੀ ਦੀ ਵੀ ਗੱਲ ਕਰ ਰਹੇ ਹਾਂ, ਸ਼ੁਕਰਾਣੂਆਂ ਦੀ ਵੀ ਗੱਲ ਕਰ ਰਹੇ ਹਾਂ, ਸਭ ਕੁਝ ਕਰ ਰਹੇ ਹਾਂ, ਉਹਦੇ ਵਿੱਚ ਹੀ ਹੈ ਸਾਰਾ ਕੁਝ। ਇਹ ਫਾਰਮੂਲਾ ਇਕੱਲਾ ਬੰਦਿਆਂ ਲਈ ਨਹੀਂ ਹੈਗਾ, ਬਲਕਿ ਲੇਡੀਜ਼ ਲਈ ਵੀ ਹੈਗਾ, ਬੀਬੀਆਂ ਭੈਣਾਂ ਲਈ ਵੀ ਹੈਗਾ ਸਾਡੀ।
ਮਤਲਬ ਇੱਕ ਕਾਮਨ ਫਾਰਮੂਲਾ।
ਹਾਂ, ਇਹਦੇ ਨਾਲ ਦੇਖੋ ਜੀ, ਚਿਹਰੇ ਦੇ ਉੱਤੇ ਤੁਹਾਡੇ ਗਲੋ ਵੀ ਰਹੇਗਾ। ਸਭ ਤੋਂ ਜਿਹੜੀ ਮਾੜੀ ਚੀਜ਼ ਹੈ ਨਾ ਦੁਨੀਆ ਦੇ ਵਿੱਚ, ਮੈਂ ਕਹਿੰਦਾ ਬਿਮਾਰੀਆਂ ਦੀ, ਸਾਰੀਆਂ ਬਿਮਾਰੀਆਂ ਦੀ ਮਾਂ ਹੈਗੀ ਹੈ, ਉਹ ਹੈਗੀ ਐਸਿਡਿਟੀ, ਅਮਲਤਾ। ਆਪਾਂ ਆਯੁਰਵੇਦ ਦੇ ਵਿੱਚ ਅਮਲ ਕਹਿ ਦਿੰਦੇ ਇਹਨੂੰ, ਅਮਲ।
ਜੀ ਜੀ ਜੀ
ਜਦੋਂ ਅਮਲ ਤੁਹਾਡੇ ਬਲੱਡ ਦੇ ਵਿੱਚ ਪੈ ਜਾਂਦਾ ਤੇ ਉਦੋਂ ਤੁਹਾਨੂੰ ਬੀਪੀ ਦੀ ਪ੍ਰੋਬਲਮ ਆ ਜਾਂਦੀ ਹੈ। ਜਦੋਂ ਉਹ ਹੋਰ ਜ਼ਿਆਦਾ ਗੰਭੀਰ ਹੋ ਜਾਂਦਾ ਤੇ ਨਾਲ ਤੁਹਾਨੂੰ ਸ਼ੂਗਰ ਹੋ ਜਾਂਦੀ ਹੈ। ਜੇ ਸ਼ੂਗਰ ਹੋ ਗਈ ਤੇ ਨਾਲ ਤੁਹਾਨੂੰ ਹਾਰਟ ਦਾ ਨੁਕਸ ਪੈ ਜਾਂਦਾ ਮਾੜਾ ਮੋਟਾ। ਸ਼ੂਗਰ ਹੋਣ ਤੋਂ ਪਹਿਲਾਂ ਨਾਲ ਹੀ ਤੁਹਾਨੂੰ ਜਿਹੜੀ ਕਮਜ਼ੋਰੀ ਦੂਜੀ ਜਿਹੜੀ ਆਪਾਂ ਕਹਿੰਦੇ ਪਏ ਆ ਗ੍ਰਸਤ ਕਮਜ਼ੋਰੀ, ਉਹ ਵੀ ਹੋ ਜਾਂਦੀ ਹੈ। ਸੋ ਜਦੋਂ ਤੁਸੀਂ ਹਸਬੈਂਡ ਵਾਈਫ ਦਾ ਰਿਲੇਸ਼ਨ ਨਿਭਾਉਣ ਜੋਗੇ ਨਹੀਂ ਰਹਿੰਦੇ ਤੇ ਫਿਰ ਗ੍ਰਹਿ ਕਲੇਸ਼ ਆਉਣਾ ਸ਼ੁਰੂ ਹੋ ਜਾਂਦਾ। ਸੋ ਸਾਰੀਆਂ ਬਿਮਾਰੀਆਂ ਨੂੰ ਜੇ ਕੰਬਾਈਨ ਕਰ ਲਈਏ ਤੇ ਸਭ ਤੋਂ ਜਿਹੜੀ ਪਿੱਛੇ ਉਹਦੀ ਜੜ ਬਚਦੀ ਹੈ ਨਾ, ਉਹ ਹੈਗੀ ਹੈ ਐਸਿਡਿਟੀ। ਤੁਹਾਡਾ ਜਦੋਂ ਗੱਟ ਖਰਾਬ ਹੋ ਗਿਆ ਨਾ, ਗੱਟ ਮੀਨਸ ਤੁਹਾਡਾ ਜਿਹੜਾ ਪੰਚ ਤੱਤਰ ਹੈ, ਜਿਹੜਾ ਤੁਹਾਡਾ ਡਾਈਜੈਸ਼ਨ ਪ੍ਰੋਸੈਸ ਹੈ, ਜਦੋਂ ਡਾਈਜੈਸ਼ਨ ਪ੍ਰੋਸੈਸ ਦੇ ਵਿੱਚ ਤੁਹਾਡਾ ਨੁਕਸ ਆ ਗਿਆ, ਅਪਚ ਦੀ ਪ੍ਰੋਬਲਮ ਆ ਗਈ, ਗੈਸ ਆ ਗਈ, ਕਬਜ਼ ਆ ਗਈ, ਤੁਹਾਡਾ ਪੇਟ ਖਰਾਬ ਹੋ ਗਿਆ, ਸਮਝੋ ਸਾਰਾ ਕੁਝ ਹੀ ਖਰਾਬ ਹੋ ਗਿਆ।
ਜੋ ਉਸ 'ਚ ਹੀ ਕੋਈ ਨੁਕਸ ਆ ਗਿਆ।
ਜਿਹੜਾ ਸਾਡੇ ਅੰਦਰ ਮਸ਼ੀਨ ਹੈ ਨਾ, ਤੁਸੀਂ ਇਹਨੂੰ ਸਿੰਪਲੀਫਾਈ ਕਰਕੇ ਦੇਖਣਾ ਨਾ in easy words, in layman language, ਤੇ ਆਪਾਂ ਉਹਨੂੰ ਕਹੀਏ ਵੀ ਜਿੱਦਾਂ ਰਸ ਕੱਢਣ ਵਾਲੀ, ਰੋਹ ਕੱਢਣ ਵਾਲੀ ਮਸ਼ੀਨ ਨਹੀਂ ਹੁੰਦੀ, ਉਹ ਰੋਹ ਕੱਢਣ ਵਾਲੀ ਮਸ਼ੀਨ ਦੇ ਵਿੱਚੋਂ ਅਸੀਂ ਇੱਕ ਪਾਸੇ ਗੰਨਾ ਪਾਉਂਦੇ ਹਾਂ, ਦੂਜੇ ਪਾਸੇ ਰਸ ਨਿਕਲ ਆਉਂਦਾ।
ਹੂੰ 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 ਹੂੰ
ਇਦਾਂ ਹੀ ਸਾਡਾ ਅੰਦਰ ਸਿਸਟਮ ਹੈ, ਡਾਈਜੈਸ਼ਨ ਪ੍ਰੋਸੈਸ ਜਿਹੜਾ ਹੈਗਾ।
ਜਦੋਂ ਇਹਦੇ ਵਿੱਚ ਗੜਬੜ ਆ ਗਈ, ਜਦੋਂ ਉਹਦੀ ਮਸ਼ੀਨ ਦੇ ਦੰਦੇ ਅੱਗੇ ਪਿੱਛੇ ਹੋ ਗਏ, ਸਮਝ ਲਓ ਵੀ ਜਾਂ ਤੇ ਗੰਨਾ ਜਿਹੜਾ ਬਿਲਕੁਲ ਹੀ ਉਹ ਕੱਚਾ ਹੀ ਬਾਹਰ ਆ ਗਿਆ, ਉਹ ਚੋਂ ਰਸ ਨਹੀਂ ਨਿਕਲਿਆ, ਤਾਂ ਖਰਾਬ ਇਹ ਕੰਮ। ਇਦਾਂ ਹੀ ਆਪਣੇ ਅਨਡਾਈਜੈਸਟ ਫੂਡ ਜਦੋਂ ਬਾਹਰ ਆਉਣਾ ਸ਼ੁਰੂ ਹੋ ਜਾਂਦਾ, ਉਦੋਂ ਕੰਮ ਖਰਾਬ ਹੋ ਜਾਂਦਾ। ਜੇ ਆਪਾਂ ਨੂੰ ਕਬਜ਼ ਰਹਿਣੀ ਸ਼ੁਰੂ ਹੋ ਜੇ ਤਾਂ ਪ੍ਰੋਬਲਮ ਆ ਗਈ। ਸੋ ਜਦੋਂ ਤੱਕ ਤੁਹਾਡਾ ਗੱਟ ਓਕੇ ਕੰਮ ਕਰਦਾ ਪਿਆ। ਇੱਕ ਇਹਦੇ ਵਿੱਚ ਥੋੜਾ ਜਿਹਾ ਇੰਗਲਿਸ਼ ਦਵਾਈ ਦੀ ਗੱਲ ਕਰਾਂਗਾ। ਇੰਗਲਿਸ਼ ਦਵਾਈ 'ਚ ਕੀ ਹੁੰਦਾ, ਆਪਾਂ ਨੂੰ ਕੋਈ ਵੀ ਇਨਫੈਕਸ਼ਨ ਹੁੰਦੀ ਹੈ ਨਾ, ਸਭ ਤੋਂ ਪਹਿਲਾਂ ਸਾਨੂੰ ਇੱਕ ਦਵਾਈ ਦਿੰਦੇ ਨੇ, ਉਹਨੂੰ ਕਹਿੰਦੇ ਐਂਟੀਬਾਇਓਟਿਕ। ਐਂਟੀਬਾਇਓਟਿਕ ਦਾ ਰੋਲ ਕੀ ਹੁੰਦਾ ਵੀ ਅੰਦਰੋਂ ਜਿਹੜੇ ਤੁਹਾਡੇ ਬੈਡ ਬੈਕਟੀਰੀਆ ਨੇ, ਉਹਨਾਂ ਨੂੰ ਰਿਮੂਵ ਕਰ ਦਿੰਦੀ ਹੈ। ਸਭ ਤੋਂ ਵੱਡੀ ਮਾਰ ਆਪਣੇ ਇੰਡੀਆ ਦੇ ਵਿੱਚ ਇਹ ਵੇ ਕਿ ਆਪਾਂ ਨੂੰ ਓਵਰ ਦਾ ਕਾਊਂਟਰ, ਬਿਨਾਂ ਡਾਕਟਰ ਦੀ ਕੋਈ ਪਰਚੀ ਤੋਂ ਕੋਈ ਵੀ ਦਵਾਈ ਲੈ ਲਓ, ਜਿੱਦਾਂ ਦੀ ਮਰਜ਼ੀ ਲੈ ਲਓ। ਬਾਹਰ ਕੈਨੇਡਾ, ਅਮਰੀਕਾ ਨਹੀਂ ਹੈਗਾ ਇਦਾਂ ਦਾ ਸਿਸਟਮ। ਤੇ ਜਦੋਂ ਆਪਾਂ ਉਹ ਐਂਟੀਬਾਇਓਟਿਕ ਦਵਾਈ ਖਾ ਲੈਂਦੇ ਆ, ਉਹਦੇ ਵਿੱਚ ਤੁਹਾਡੇ ਜਿਹੜੇ ਬੈਡ ਬੈਕਟੀਰੀਆ ਨੇ, ਜਿਹੜੇ ਮਾੜੇ ਕੀਟਾਣੂ ਨੇ, ਉਹ ਤੇ ਮਰ ਗਏ, ਜਿਹੜੇ ਨਾਲ ਚੰਗੇ ਸੀ ਉਹ ਵੀ ਮਰ ਗਏ। ਉਹਦੇ ਨਾਲ ਤੁਹਾਨੂੰ ਇਨਡਾਈਜੈਸ਼ਨ ਦੀ ਪ੍ਰੋਬਲਮ ਸ਼ੁਰੂ ਹੋ ਜਾਂਦੀ ਹੈ, ਗੈਸ ਹੋਣੀ ਸ਼ੁਰੂ ਹੋ ਜਾਂਦੀ ਹੈ, ਕਨਸਟੀਪੇਸ਼ਨ ਹੋਣੀ ਸ਼ੁਰੂ ਹੋ ਜਾਂਦੀ ਹੈ। ਤੁਸੀਂ ਚਾਰ ਬੰਦਿਆਂ 'ਚ ਬਹਿ ਜਾਓ, ਤੁਸੀਂ ਵੈਸੇ ਐਮਬੈਰਸ ਹੋ ਜਾਂਦੇ ਹੋ ਜਦੋਂ ਗੈਸ ਛੱਡਦੇ ਹੋ। ਠੀਕ ਹੈ ਨਾ ਗੱਲ? ਤੇ ਤੁਹਾਨੂੰ ਅੱਖਾਂ ਨੀਵੀਆਂ ਕਰਨੀਆਂ ਪੈਂਦੀਆਂ, ਤੁਸੀਂ ਐਮਬੈਰਸ ਫੀਲ ਕਰਦੇ ਹੋ। ਸੋ ਸਾਰੀਆਂ ਪ੍ਰੋਬਲਮਸ, ਜਿੰਨੀਆਂ ਪ੍ਰੋਬਲਮਸ ਹੈਗੀਆਂ, ਹੁਣ ਇਨਡਾਈਜੈਸ਼ਨ ਆ ਗਈ, ਕਬਜ਼ ਆ ਗਈ, ਅਪਜ ਆ ਗਈ, ਸਾਰਾ ਕੁਝ ਵਿੱਚ ਹੀ ਇਹਦੇ ਆਪਣੇ ਬੀਪੀ ਦੀ ਪ੍ਰੋਬਲਮ ਆ ਗਈ, ਸ਼ੂਗਰ ਦੀ ਪ੍ਰੋਬਲਮ ਆ ਗਈ, ਤੁਹਾਡੀ ਉੱਦਾਂ ਵੀਕਨੈਸ ਜਿਹੜੀ ਆਪਾਂ ਕਹਿੰਦੇ ਘਰੇਲੂ ਕਮਜ਼ੋਰੀ, ਉਹ ਆ ਗਈ। ਕੋਈ ਕੰਮ ਜੋਗਾ ਬੰਦਾ ਨਹੀਂ ਰਹਿੰਦਾ। ਬੰਦਾ ਟਾਈਮ ਤੋਂ ਪਹਿਲਾਂ, ਮੰਨ ਲਓ ਜਿਹੜਾ 30 ਸਾਲ ਦਾ ਨਾ, ਉਹ ਵੀ 40 45 ਸਾਲਾਂ ਦਾ ਲੱਗਣਾ ਸ਼ੁਰੂ ਹੋ ਜਾਂਦਾ। ਬਿਲਕੁਲ ਸੱਚੀ ਗੱਲ ਹੈ, ਰੂਟੀਨ 'ਚ ਪੇਸ਼ੈਂਟ ਆਉਂਦੇ ਨੇ। ਉਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਉਹਨਾਂ ਦਾ ਮਸਲਾ ਹੱਲ ਕਰਨਾ ਕਮਜ਼ੋਰੀ ਭਜਾਊ ਨੁਸਖਾ। ਕਮਜ਼ੋਰੀ ਭਜਾਊ ਨੁਸਖਾ ਕੀ ਹੈ? ਬਹੁਤ ਈਜ਼ੀ ਹੈ, ਤੁਸੀਂ ਸਿੰਪਲੀ ਘਰ ਬਹਿ ਕੇ ਇਹਨੂੰ ਇੱਕ ਮਿੰਟ 'ਚ ਬਣਾ ਸਕਦੇ ਹੋ। ਜਾਂਦੇ ਜਾਂਦੇ ਕੰਮ ਤੇ ਜਾਣ ਨੂੰ।
ਕਿਆ ਬਾਤ ਹੈ।
ਦੇਖੋ, ਆਹ ਜਿਹੜੀ ਚੀਜ਼ ਹੈ ਨਾ, ਆਹ ਜਿਹੜੀ ਚੀਜ਼ ਹੈ ਨਾ, ਜਿਹਨੂੰ ਅਸੀਂ ਪੰਜਾਬੀ 'ਚ ਔਲਾ ਕਹਿੰਦੇ ਹਾਂ, ਔਲਾ।
ਸ਼ੁਰੂ ਕਰ ਦਿੰਦੇ।
ਔਲਿਆਂ ਦਾ ਖਾਧਾ ਤੇ ਸਿਆਣਿਆਂ ਦਾ ਕਿਹਾ ਬਾਅਦ 'ਚ ਪਤਾ ਲੱਗਦਾ। ਠੀਕ ਹੈ ਨਾ ਗੱਲ? ਅੰਗਰੇਜ਼ੀ 'ਚ ਇਹਨੂੰ ਗਰੋਸਬੈਰੀ ਕਹਿ ਦਿੰਦੇ ਆ। ਠੀਕ ਹੈ ਜੀ। ਇਹ ਜਿਹੜੀ ਚੀਜ਼ ਹੈ, ਇਹ ਇੰਨੀ ਵਧੀਆ, ਇੰਨੀ ਵਧੀਆ ਨਾ, ਜਿੰਨੀ ਇਹਦੀ ਤਾਰੀਫ ਕਰਾਂਗਾ ਨਾ ਮੈਂ, ਜਿੰਨੀਆਂ ਇਹਦੀਆਂ ਕੁਆਲਿਟੀਆਂ ਦੱਸਣ ਲੱਗ ਪਾਂਗਾ, ਉਹ ਵੀਡੀਓ ਬਹੁਤ ਲੰਬਾ ਹੋ ਜਾਏਗਾ। ਸੋ ਅਸੀਂ ਅੱਗੇ ਹੀ ਇਹ ਚਾਹੁੰਦੇ ਹਾਂ ਵੀ ਸਾਡੇ ਵੀਰਾਂ ਭਰਾਵਾਂ ਦਾ ਟਾਈਮ ਕੀਮਤੀ ਹੈ ਤੇ ਆਪਾਂ ਨਾ ਇਹਦਾ ਜਿਹੜਾ ਨੁਸਖਾ ਬਣਾਉਣਾ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਤੁਸੀਂ ਨਾ 10 12 15 ਔਲੇ ਲੈ ਲੈਣੇ ਨੇ, ਉਹਨਾਂ ਦਾ ਇਦਾਂ ਵਿੱਚੋਂ ਗਿਟਕਾਂ ਕੱਢ ਲੈਣੀਆਂ ਬਸ। ਅਸੀਂ ਗਿਟਕਾਂ ਪਹਿਲਾਂ ਕੱਢ ਕੇ ਰੱਖੀਆਂ ਵੀ ਸਮਾਂ ਬਚ ਜੇ ਸਾਡਾ ਥੋੜ੍ਹਾ ਜਿਹਾ। ਇਹਨੂੰ ਆਪਾਂ ਇਹਦੇ ਵਿੱਚ ਜਾਰ ਦੇ ਵਿੱਚ ਪਾਣਾ ਤੇ ਉਹਦੇ ਤੋਂ ਬਾਅਦ ਜਿਹੜੀ ਸੈਕਿੰਡ ਚੀਜ਼ ਲੈਣੀ ਹੈ, ਬੜੀ ਇੰਟਰਸਟਿੰਗ ਹੈ ਜੀ। ਤੁਹਾਨੂੰ ਦੇਖਣ ਨੂੰ ਲੱਗੇਗਾ ਵੀ ਜਿੱਦਾਂ ਕੋਈ ਜਾਨਵਰ ਹੈ, ਸੁੰਡੀਆਂ ਵਰਗੀਆਂ ਲੱਗਦੀਆਂ, ਪਿਪਲੀ ਇਹਨੂੰ ਕਹਿੰਦੇ ਆਪਾਂ। ਪਿਪਲੀ ਦੇ ਇੰਨੇ ਫਾਇਦੇ ਨੇ, ਮਲਟੀਪਲ ਫਾਇਦੇ ਨੇ। ਇਹਨੇ ਤੁਹਾਡੀ ਸ਼ੂਗਰ ਵੀ ਕੰਟਰੋਲ ਕਰਨੀ ਹੈ, ਤੁਹਾਡਾ ਬੀਪੀ ਵੀ ਕੰਟਰੋਲ ਕਰਨਾ, ਤੁਹਾਡੇ ਅੰਦਰ ਜਿਹੜੇ ਬੈਡ ਬੈਕਟੀਰੀਆ ਨੇ ਉਹਨਾਂ ਨੂੰ ਵੀ ਮਾਰਨਾ, ਤੁਹਾਡੀ ਆਈਸਾਈਟ ਦਾ ਵੀ ਧਿਆਨ ਰੱਖਣਾ, ਜਿਹੜੀਆਂ ਬੀਬੀਆਂ ਨੂੰ PCOD ਦੀ, PCOS ਦੀ ਪ੍ਰੋਬਲਮ ਹੈ, ਉਹ ਵੀ ਠੀਕ ਕਰਨੀ ਹੈ। ਬਹੁਤ ਇੰਨੇ ਗੁਣ ਜੀ, ਇੰਨੇ ਗੁਣ।
ਇੰਨੇ ਗੁਣ।
ਇਹ ਦੇਖੋ, ਜਿਹੜੀਆਂ ਦੇਖਣ ਨੂੰ ਸਿੰਪਲ ਚੀਜ਼ਾਂ ਲੱਗਦੀਆਂ ਜਾਂ ਸਸਤੀਆਂ ਲੱਗਦੀਆਂ ਨਾ, ਇਹਨਾਂ ਦੇ ਫਾਇਦੇ ਬੜੇ, ਬਹੁਤ ਫਾਇਦੇ ਹੁੰਦੇ ਨੇ। ਇਹਨਾਂ ਨੂੰ ਆਪਾਂ ਕੁੱਟ ਲੈਣਾ ਮਾੜਾ ਜਿਹਾ।
ਇਹ ਆਮ ਮਿਲ ਜਾਂਦੀ ਹੈ?
ਹਾਂਜੀ, ਆਮ ਮਿਲ ਜਾਂਦੀ ਜੀ। ਇਹਨੂੰ ਆਪਾਂ ਥੋੜਾ ਜਿਹਾ ਨਾ, ਇਹਨੂੰ ਪਾਊਡਰ ਨਹੀਂ ਕਰਨਾ ਇਹਦਾ। ਇਹਨੂੰ ਬਸ ਮਾੜਾ ਜਿਹਾ ਨਾ, ਇਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਦੜਦ ਲੈਣਾ।
ਮਾੜਾ ਜਿਹਾ,
ਕਰ ਲਿਆ ਜੀ। ਇਹਨੂੰ ਆਪਾਂ ਇਹ 'ਚ ਪਾਤਾ।
ਬਸ ਇੰਨੀ ਇੰਨੀ ਕੁ
ਸੈਕਿੰਡ, ਹਾਂ, ਦੋ ਤਿੰਨ ਪੀਸ ਲੈ ਲੈਣੇ ਨੇ ਜੀ। ਆਹ ਚਾਰ ਕੁ ਲਾਚੀਆਂ ਲੈਣੀਆਂ ਜੀ, ਆਹ ਦੇਖੋ। ਆਹ ਚਾਰ ਲਾਚੀਆਂ ਲੈਣੀਆਂ। ਇਹਨਾਂ ਨੂੰ ਦਰੜ ਲੈਣਾ ਬਸ ਮਾੜਾ ਜਿਹਾ। ਸ਼ੇਖਰ ਜੀ, ਤੁਹਾਨੂੰ ਇੱਕ ਹੋਰ ਗੱਲ ਦੱਸਾਂ ਇੰਟਰਸਟਿੰਗ।
ਹਾਂਜੀ।
ਆਹ ਜਿਹੜਾ ਸਮਾਨ ਆਪਾਂ ਪਾਉਂਦੇ ਪਏ ਨਾ, ਇਹ ਨਾਲ ਜਿਹੜਾ ਜੂਸ ਹੈ ਨਾ, ਸਵਾਦ ਵੀ ਬਹੁਤ ਬਣਨਾ। ਇਹ ਕੋਈ ਤੁਹਾਨੂੰ ਇਹ ਨਹੀਂ ਲੱਗਣਾ ਵੀ ਦਵਾਈ ਖਾਂਦੇ ਪਏ ਆ ਜਾਂ ਦਵਾਈ ਕੋਈ ਵਕਤ ਪੈ ਗਿਆ ਆਪਾਂ ਨੂੰ।
ਸਹੀ ਗੱਲ ਹੈ, ਤਾਂ ਆਮ ਆਪਾਂ ਖਾਣੇ 'ਚ
ਇੰਨੀਆਂ ਇੰਨੀਆਂ ਕੁ ਮਿਰਚਾਂ ਲੈ ਲੈਣੀਆਂ, ਦੇਖੋ ਆ ਪੰਜ ਸੱਤ ਦਾਣੇ। ਇਹਨਾਂ ਨੂੰ ਮਿਰਚਾਂ ਨੂੰ ਲੈ ਕੇ ਇਹਨਾਂ ਨੂੰ ਕੁੱਟ ਲੈਣਾ ਬਸ ਮਾੜਾ ਜਿਹਾ। ਇੱਕ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਕਿ ਇਹਨਾਂ ਚੀਜ਼ਾਂ ਨੂੰ ਇੰਨਾ ਜ਼ਿਆਦਾ ਬਰੀਕ ਨਹੀਂ ਕਰਨਾ, ਪਲੱਸ ਮਿਕਸੀ 'ਚ ਨਹੀਂ ਕਰਨਾ। ਫਿਰ ਇਹਦੀ ਜਿਹੜੀ ਵੈਲਿਊ ਹੈ ਨਾ, ਜਿਹੜੀ ਜਿਸ ਕੰਮ ਲਈ ਆਪਾਂ ਇਹਨੂੰ ਯੂਜ਼ ਕਰ ਰਹੇ ਆ, ਉਹ ਵੈਲਿਊ ਖਤਮ ਹੋ ਜਾਣੀ ਇਹਦੀ ਫਿਰ। ਠੀਕ ਹੈ ਨਾ? ਤੇ ਲਾਸਟ ਦੇ ਵਿੱਚ ਆਪਾਂ ਲੈਣਾ ਬਿਲਕੁਲ ਚਮਚੇ ਦੀ ਨੁੱਕਰ ਦੇ ਨਾਲ ਨਾ ਕਾਲਾ ਨਮਕ, ਇਹ ਇੰਨਾ ਕੁ।
ਠੀਕ ਹੈ।
ਇੰਨਾ ਕੁ ਲੈਣਾ ਜੀ ਬਸ, ਠੀਕ ਹੈ। ਆ ਪਾ ਕੇ ਤੇ ਅਸੀਂ ਫ੍ਰੀ ਆ ਜੀ। ਅਸੀਂ ਦੇਣਾ ਹੁਣ ਇਹ 'ਚੋਂ ਮਿਕਸਰ ਦੇ ਵਿੱਚ ਇੱਕ ਗੇੜਾ। ਲਓ ਜੀ ਸ਼ੇਖਰ ਜੀ, ਜੂਸ ਬਣ ਕੇ ਰੈਡੀ ਹੈ ਸਾਡਾ।
ਕੀ ਬਾਤ!
ਤੇ ਇਹਦੀ ਰੰਗਤ ਦੇਖੋ ਕਿੱਡੀ ਪਿਆਰੀ ਆਈ ਹੈ, ਆਹ ਦੇਖੋ।
ਬਹੁਤ ਵਧੀਆ।
ਇਹ ਜਿਹੜਾ ਜੂਸ ਹੈ ਨਾ ਜੀ, ਇਹ ਜੂਸ ਤੁਹਾਨੂੰ ਹਮੇਸ਼ਾ ਹਮੇਸ਼ਾ ਲਈ ਜਵਾਨ ਰੱਖੇਗਾ ਜੇ ਤੁਸੀਂ ਇਹਨੂੰ ਕੰਟੀਨਿਊਸਲੀ ਰਾਈਟ ਕੁਆਲਿਟੀ ਦੇ ਵਿੱਚ ਤੇ ਰਾਈਟ ਕੁਆਂਟੀਟੀ 'ਚ ਪੀਓਗੇ। ਇਹਨੂੰ ਪੀਣ ਦਾ ਜਿਹੜਾ ਬੈਸਟ ਟਾਈਮ ਹੈ, ਉਹ ਸਵੇਰੇ ਸੁੱਤੇ ਉੱਠਦਿਆਂ ਸਾਰ ਪਹਿਲਾਂ ਜਿਹੜਾ ਸ਼ੁਰੂਆਤ ਕਰਨੀ ਹੈ ਤੁਸੀਂ ਇਸੇ ਜੂਸ ਤੋਂ ਕਰੋਗੇ ਨਾ।
ਖਾਲੀ ਪੇਟ ਪੀ ਲੈਣਾ।
ਹਾਂ, ਖਾਲੀ ਪੇਟ ਪੀਓਗੇ ਤੇ ਤੁਹਾਨੂੰ ਨਜ਼ਾਰਾ ਜਾਣਾ ਆ। ਤੁਸੀਂ ਡਾਕਟਰ ਨੂੰ, ਵੈਦ ਨੂੰ ਕਦੀ ਵੀ ਨਹੀਂ ਯਾਦ ਕਰਨ ਦਾ ਮੌਕਾ ਮਿਲਣਾ ਤੁਹਾਨੂੰ। ਤੁਸੀਂ ਹਰਦਮ ਜਵਾਨ ਰਹਿਣਾ।
ਕੀ ਬਾਤ!
ਜਦੋਂ ਤੁਹਾਨੂੰ ਸਾਰੇ ਪਾਸਿਓਂ ਤੁਸੀਂ ਠੀਕ ਰਹੋਗੇ ਤੇ ਨਾ ਤੁਹਾਨੂੰ ਇਦਾਂ ਦੀਆਂ ਰੀਲਾਂ ਦੇਖਣ ਦੀ ਲੋੜ ਪਏਗੀ ਤੇ ਨਾ ਤੁਹਾਨੂੰ ਕਿਸੇ ਡਾਕਟਰ ਜਾਂ ਵੈਦ ਦਾ ਨੰਬਰ ਲੱਭਣ ਦੀ ਲੋੜ ਪਏਗੀ।
ਮਤਲਬ ਇਹ ਤੁਹਾਡਾ ਐਨਰਜੀ ਲੈਵਲ ਵੀ ਬੂਸਟ ਅਪ ਕਰੇਗਾ ਤੇ ਚਿਹਰੇ ਦੀ ਖੂਬਸੂਰਤੀ ਨੂੰ ਵੀ ਨਿਖਾਰੇਗਾ।
ਬਿਲਕੁਲ ਜੀ, ਬਿਲਕੁਲ।
ਬਿਲਕੁਲ, ਇਹਦੇ ਨਾਲ ਰੰਗਤ ਮਤਲਬ ਬਦਲ ਜੇਗੀ।
ਹਾਂਜੀ।
ਅੱਛਾ, ਇਹਦਾ ਅੱਖਾਂ ਦੇ ਉੱਤੇ ਕੀ ਪ੍ਰਭਾਵ ਪਏਗਾ?
ਸ਼ੇਖਰ ਜੀ, ਜੇ ਕਿਸੇ ਨੂੰ ਐਨਕ ਲੱਗੀ ਨਾ ਇੱਕ ਅੱਧੇ ਨੰਬਰ ਦੀ, ਜਿਹੜਾ ਸਟਾਰਟਿੰਗ ਫੇਸ ਹੁੰਦਾ ਜਾਂ ਜਿਹਨੂੰ ਹਜੇ ਮਾੜਾ ਮਾੜਾ ਪ੍ਰੋਬਲਮ ਆਣੀ ਸ਼ੁਰੂ ਹੋਈ ਹੈ, ਉਹਦੀਆਂ ਐਨਕਾਂ ਵੀ ਉਤਰ ਜਾਣਗੀਆਂ ਜੀ। 100%। ਇਹਦਾ ਮਾੜਾ ਜਿਹਾ ਟੇਸਟ ਕਰਕੇ ਦੱਸੋ ਵੇਖਣ ਵਾਲਿਆਂ ਨੂੰ ਵੀ ਕਿੱਦਾਂ ਦਾ।
ਇਹ ਟੇਸਟ ਕਰਕੇ ਦੱਸਦੇ ਹਾਂ, ਪਰ ਇਹ ਸਾਰਾ ਹੀ ਫਿਰ ਉਹ ਜੂਠਾ ਹੋ ਜਾਏਗਾ। ਆਪਾਂ ਕਿਸੇ ਚੀਜ਼ 'ਚ ਪਾ ਲੈਂਦੇ।
ਇਹ ਚ ਪਾ ਲਓ ਗਲਾਸ।
ਇਸ 'ਚ ਪਾ ਲੈਂਦੇ ਹਾਂ।
ਬਹੁਤ ਵਧੀਆ, ਦੇਖੋ ਜੀ, ਕੋਈ ਵੀ ਚੀਜ਼ ਆਪਾਂ ਦਿੰਨੇ ਆ ਨਾ ਕਿਸੇ ਨੂੰ, ਕੋਈ ਫਾਰਮੂਲਾ ਦਿੰਨੇ ਆ, ਸਾਡਾ ਪਹਿਲਾ ਮੋਟਿਵ ਇਹ ਹੁੰਦਾ ਵੀ ਉਹਨੂੰ ਅਸੀਂ ਸਜ਼ਾ ਨਹੀਂ ਦੇਣੀ।
ਮਜ਼ੇਦਾਰ ਚੀਜ਼।
ਅਸੀਂ ਉਹਨੂੰ ਨੁਸਖਾ ਦੇ ਰਹੇ ਹਾਂ ਜਿਹੜਾ ਕਿ ਉਹਨੇ ਬਣਾ ਕੇ ਵਰਤਣਾ ਤੇ ਉਹ ਬਣਾ ਕੇ ਈਜ਼ੀਲੀ ਵਰਤ ਸਕੇ, ਉਹਦਾ ਮਨ ਇੰਨਾ ਜ਼ਿਆਦਾ ਔਖਾ ਨਾ ਹੋ ਜਾਏ ਵੀ ਮੈਨੂੰ ਇੰਨੀ ਕੌੜੀ ਚੀਜ਼ ਦੇ ਦਿੱਤੀ, ਮੈਂ ਇੰਨਾ ਔਖਾ ਹੋ ਕੇ ਵਰਤਦਾ ਪਿਆ।
ਬਹੁਤ ਵਧੀਆ ਇਹ, ਖੱਟਾ ਖੱਟਾ ਨਮਕੀਨ ਔਰ ਹਲਕਾ ਜਿਹਾ ਸਪਾਈਸ ਆ ਰਿਹਾ ਕਿਉਂਕਿ ਕਾਲੀ ਮਿਰਚ ਵੀ ਹੈ। ਸੋ ਬਹੁਤ ਸੋਹਣੀ ਖੁਸ਼ਬੂ ਵੀ ਹੈ, ਬਹੁਤ ਵਧੀਆ। ਮਤਲਬ ਇਹ ਪੀਣਾ ਕੋਈ ਔਖਾ ਨਹੀਂ ਹੈ ਤੁਹਾਡੇ ਲਈ, ਇੰਜੋਏਬਲ ਹੈ।
ਜਿਹੜਾ ਆਮਲੇ ਦਾ ਗੁਣ ਹੁੰਦਾ ਨਾ, ਇਹ ਆਮਲੇ ਦਾ ਜਿਹੜਾ ਗੁਣ ਹੁੰਦਾ ਨਾ, ਇਹ ਹੁੰਦਾ ਕਸੈਲਾ। ਕਸੈਲਾ ਗੁਣ ਮਤਲਬ ਨਾ ਇਹ ਖੱਟਾ ਤੇ ਨਾ ਇਹ ਮਿੱਠਾ, ਇਹਦੇ ਵਿੱਚ ਤਿੰਨੇ ਤਰ੍ਹਾਂ ਦੇ ਰਸ ਹੁੰਦੇ ਨੇ।
ਪਰ ਇਹ ਸ਼ਾਇਦ ਉਹ ਦੂਸਰੀ ਚੀਜ਼ਾਂ ਪੈਣ ਦੇ ਨਾਲ ਉਹਦਾ ਸਵਾਦ ਜਿਹੜਾ ਉਹ ਬੜਾ ਮਜ਼ੇਦਾਰ ਹੋ ਗਿਆ।
ਹਾਂਜੀ, ਇਹ ਤੇ ਜੀ ਰੈਮਡੀ ਦੀ ਰੈਮਡੀ ਹੈ, ਸਵਾਦ ਦਾ ਸਵਾਦ ਹੈ ਕਿ ਆਪਾਂ ਇਹਨੂੰ ਕੰਟੀਨਿਊਸਲੀ ਵਰਤ ਸਕਦੇ ਹਾਂ।
ਸਵਾਦ ਦਾ ਸਵਾਦ ਹੈ।
ਤੁਸੀਂ ਇਹਨੂੰ ਚਾਹੇ ਮਹੀਨਾ ਕੰਟੀਨਿਊਸਲੀ ਵਰਤੋ, ਚਾਹੇ 2 ਮਹੀਨੇ ਵਰਤੋ, ਕੋਈ ਮੁਸ਼ਕਲ ਨਹੀਂ ਹੈਗੀ। ਇਹਦੇ ਵਿੱਚ ਬ੍ਰੇਕ ਲਾਉਣ ਦੀ ਆਪਾਂ ਹਰ ਇੱਕ ਐਫਰਟ ਦੇ ਜਦੋਂ ਦੱਸਦੇ ਹਾਂ, ਕੋਈ ਰੈਮਡੀ ਦੱਸਦੇ ਹਾਂ, ਨੁਸਖਾ ਦੱਸਦੇ ਹਾਂ, ਨਾਲ ਆਪਾਂ ਕਹਿੰਦੇ ਹਾਂ ਵੀ ਹਫਤਾ ਵਰਤ ਲਓ, ਹਫਤੇ ਬਾਅਦ 2 ਦਿਨ ਦੀ ਜਾਂ 4 ਦਿਨ ਦੀ ਬ੍ਰੇਕ ਲਾ ਕੇ ਫਿਰ ਸ਼ੁਰੂ ਕਰ ਦਿਓ, ਜਾਂ ਇੱਕ ਹਫਤਾ ਵਰਤ ਕੇ ਇੱਕ ਹਫਤਾ ਬੰਦ ਕਰ ਦਿਓ।
ਜੀ, ਉਹ 'ਚ ਕਹਿੰਦੇ ਆ ਵੀ ਹਾਂ।
ਇਹਦੇ ਵਿੱਚ ਬ੍ਰੇਕ ਲਾਉਣ ਦੀ ਲੋੜ ਨਹੀਂ ਹੈਗੀ ਆਪਾਂ ਨੂੰ। ਜਿੰਨੀ ਦੇਰ ਤੱਕ ਵਰਤੋਗੇ, ਜੇ ਕੰਟੀਨਿਊਸਲੀ ਵਰਤੋਗੇ, ਜੇ ਤੁਹਾਨੂੰ ਦੂਸਰਾ ਵੀ ਕੋਈ ਮਸਲਾ ਨਾ ਘਰੇਲੂ ਕਮਜ਼ੋਰੀ ਦਾ, ਤੇ ਪਾਰਟਨਰ ਮੂਹਰੇ ਜਾਣ ਨੂੰ ਤੁਸੀਂ ਸ਼ਰਮਿੰਦੇ ਹੁੰਦੇ ਹੋ, ਤੇ ਉਹ ਵੀ ਨਹੀਂ ਹੋਵੋਗੇ ਜੇ ਤੁਸੀਂ ਇਹਨੂੰ ਲਗਾਤਾਰ ਵਰਤ ਲੋਗੇ ਤੇ।
ਜੀ। ਕਿਆ ਬਾਤ ਹੈ, ਬਹੁਤ ਹੀ ਕੰਮ ਦੀ ਚੀਜ਼ ਹੈ ਵੈਸੇ।
ਹਾਂਜੀ।
ਅੱਛਾ, ਇਹ ਤਾਂ ਕਹਾਵਤ ਹੀ ਸੀਗੀ, ਪਰ ਇਹ ਕਹਾਵਤ ਕਿਤੇ ਨਾ ਕਿਤੇ ਸੱਚ ਹੈ। ਸਿਆਣੇ ਐਵੇਂ ਨਹੀਂ ਕਹਿੰਦੇ ਹੁੰਦੇ, ਉਹ ਕਹਿੰਦੇ ਸਿਆਣਿਆਂ ਦਾ ਕਿਹਾ ਤੇ ਔਲਿਆਂ ਦਾ ਖਾਧਾ ਬਾਅਦ ਚ ਪਤਾ ਲੱਗਦਾ। ਸੋ ਇਸ ਦੇ ਕਈ ਤਰ੍ਹਾਂ ਦੇ ਜਿਹੜੇ ਫਾਇਦੇ ਨੇ ਨਿਕਲ ਕੇ ਸਾਹਮਣੇ ਆਉਂਦੇ ਨੇ। ਦੂਜੀ ਗੱਲ ਅਸੀਂ ਕਰ ਰਹੇ ਸੀ, ਅਸੀਂ ਆਫ the record ਗੱਲ ਕਰ ਰਹੇ ਸੀ ਵੀ ਟੈਸਟੋਸਟੇਰੋਨ ਹੈ ਨਾ, ਇਹ ਕੀ ਹੁੰਦਾ? ਹੁਣ ਇਹਦੇ ਲਈ ਵੀ ਨਾ ਬੜੇ ਰਸਤੇ ਬਣਾਤੇ ਲੋਕਾਂ ਨੇ ਨਾ ਵੀ ਆਹ ਚੀਜ਼ ਖਾ ਲਓ, ਆਹ ਚੀਜ਼ ਖਾ ਲਓ, ਹਰ ਚੀਜ਼ ਦੇ ਉੱਤੇ ਲਿਖਿਆ ਹੋਇਆ ਵੀ ਆ ਜਾਂਦਾ ਕਿ ਟੈਸਟੋਸਟੇਰੋਨ ਬੂਸਟਰ ਹੈ। ਤਾਂ ਉਹ ਕੀ ਇਹਦੇ ਨਾਲ ਇਹਦਾ ਉਸ ਦੇ ਉੱਤੇ ਕੀ ਪ੍ਰਭਾਵ ਹੈ ਜਾਂ ਉਹਦੇ ਲਈ ਕੀ ਕਰਨਾ ਚਾਹੀਦਾ?
ਦੇਖੋ ਜੀ, ਇੱਕ ਸਰਟਨ ਏਜ ਤੋਂ ਬਾਅਦ ਆ ਕੇ ਨਾ ਬੰਦੇ ਦਾ ਜਿਹੜਾ ਟੈਸਟੋਸਟੇਰੋਨ ਲੈਵਲ ਹੈ ਉਹ ਡਿਕਰੀਜ਼ਿੰਗ ਲੈਵਲ 'ਤੇ ਆਉਣਾ ਸ਼ੁਰੂ ਹੋ ਜਾਂਦਾ। ਪਹਿਲਾਂ 30 ਸਾਲ ਤੱਕ ਪੌੜੀਆਂ ਬੰਦਾ ਚੜ੍ਹਦਾ ਰਹਿੰਦਾ।
ਪਰ ਮੈਂ ਤੁਹਾਡੀ ਗੱਲ ਇੱਥੇ ਟੋਕਣ ਲੱਗਿਆ ਸੀ। ਇੱਥੇ ਅਸੀਂ ਐਕਟਰ ਦੇਖਦੇ ਜੀ ਬਾਲੀਵੁੱਡ ਦੇ, ਉਹ ਤੇ ਇੰਨੀਆਂ ਇੰਨੀਆਂ ਉਮਰਾਂ ਹੋ ਗਈਆਂ, ਬੜੇ ਐਕਟਿਵ ਰਹਿੰਦੇ ਨੇ, ਐਕਟਿੰਗ ਵੀ ਕਰਦੇ ਆ, ਉਹ ਵੀ ਕੰਮ ਸੌਖਾ ਨਹੀਂ ਹੈ ਫਿਲਮਾਂ ਬਣਾਉਣਾ ਵੀ, ਉਹ ਵੀ ਕਰਦੇ ਨੇ ਤੇ ਉਹ ਖੂਬਸੂਰਤੀ ਵੀ ਬਣੀ ਰਹਿੰਦੀ ਉਹਨਾਂ ਦੀ, ਤੇ ਉਹ ਕਿਵੇਂ ਬਣੀ ਰਹਿੰਦੀ?
ਹਾਂਜੀ ਹਾਂਜੀ, ਠੀਕ ਹੈ ਜੀ। ਸ਼ੇਖਰ ਜੀ, ਮੈਂ ਤੁਹਾਨੂੰ ਆਪਣਾ ਪਰਸਨਲ ਐਕਸਪੀਰੀਅੰਸ ਅੱਜ ਸ਼ੇਅਰ ਕਰਨ ਲੱਗਾ ਵਾਂ ਕਿ ਜਿਹੜਾ ਮੇਰਾ ਆਪਣਾ ਨੁਸਖਾ ਜਿਹੜਾ ਮੈਂ ਆਪਣੇ ਲਈ ਵਰਤਦਾ ਵਾਂ, ਠੀਕ ਹੈ ਜੀ।
ਓਕੇ।
ਮੈਂ ਆਪਣੀ ਏਜ ਗਰੁੱਪ, ਜਿੱਦਾਂ ਮੇਰੇ ਕਾਲਜ ਫਰੈਂਡ ਨੇ ਜਾਂ ਸਕੂਲ ਫਰੈਂਡ ਨੇ, ਜਦੋਂ ਮਿਲਦੇ ਨੇ ਉਹ ਕਹਿੰਦੇ ਵੀ ਭਾਈ ਤੂੰ ਆਪਣੀ ਏਜ ਤੋਂ ਬਹੁਤ ਛੋਟਾ ਲੱਗਦਾ। ਹੁਣ ਮੈਂ ਕੀ ਯੂਜ਼ ਕਰਦਾ ਵਾਂ, ਮੈਂ ਆਪਣਾ ਸੀਕਰੇਟ ਅੱਜ ਰਿਵੀਲ ਕਰਨ ਲੱਗਾ ਔਨ ਕੈਮਰਾ।
ਜੀ।
ਮੈਂ ਕੋਈ ਟੈਸਟੋਸਟੇਰੋਨ ਅੱਜ ਤੱਕ ਨਹੀਂ ਯੂਜ਼ ਕੀਤਾ, ਨਾ ਮੈਨੂੰ ਕਦੀ ਲੋੜ ਪਈ ਹੈ। ਕਿਉਂ ਨਹੀਂ ਪਈ? ਕਿਉਂਕਿ ਮੇਰੇ ਕੋਲ ਆਪਣੇ ਕੋਲ ਪ੍ਰੋਡਕਟ ਹੈਗਾ, ਮੈਂ ਆਪ ਬਣਾਉਂਦਾ ਵਾਂ। ਬਹੁਤ ਵਧੀਆ ਪ੍ਰੋਡਕਟ ਹੈ ਤੇ ਤੁਸੀਂ ਸੋਚ ਕੇ ਹੈਰਾਨ ਹੋ ਜਾਓਗੇ, ਤੁਹਾਡੀ ਸੋਚ ਤੋਂ ਪਰੇ।
ਅੱਛਾ।
ਹਾਂ, ਜਿੰਨੀ ਮੈਂ ਉਹਦੀ ਕੀਮਤ ਦੱਸਾਂਗਾ ਨਾ, ਤੁਸੀਂ ਸੋਚ ਕੇ ਹੈਰਾਨ ਹੋ ਜਾਓਗੇ। ਸਿਰਫ ਆਪਾਂ ਨੂੰ ਇੱਕ ਗੋਲੀ ਸਵੇਰੇ ਤੇ ਇੱਕ ਗੋਲੀ ਸ਼ਾਮ ਨੂੰ। ਠੀਕ ਹੈ ਜੀ। ਤੇ ਇਹ ਆਪਾਂ ਨੂੰ 50 ਰੁਪਏ ਦਾ ਪੈਂਦਾ, 50 ਰੁਪਏ ਸਿਰਫ।
ਪਰ ਡੇ ਦੀ ਖੁਰਾਕ?
ਪਰ ਡੇ ਦਾ, ਇੱਕ ਦਿਨ ਦਾ 50 ਰੁਪਏ ਦਾ ਸਿਰਫ।
ਕੀ ਬਾਤ, ਤਾਂ ਬਹੁਤ ਸਸਤਾ ਹੈ।
ਹਾਂ।
ਮੇਰੇ ਖਿਆਲ ਨਾਲ 50 ਰੁਪਏ ਕੁਛ ਵੀ ਨਹੀਂ।
ਇਹਦੇ ਵਿੱਚ ਜੇ ਤੁਸੀਂ ਇਹਨੂੰ ਯੂਜ਼ ਕਰ ਲਓਗੇ, ਇੱਕ ਤਾਂ ਤੁਹਾਡੀ ਐਨਰਜੀ ਪੂਰੀ ਰਹੇਗੀ। ਇੱਕ ਸਰਟਨ ਏਜ ਤੋਂ ਬਾਅਦ ਆ ਕੇ ਨਾ, ਜਿੱਦਾਂ 30 ਸਾਲ ਤੱਕ ਆਪਾਂ ਪੌੜੀਆਂ ਚੜ੍ਹੀ ਜਾਂਦੇ ਹਾਂ, ਸਾਡਾ ਟੈਸਟੋਸਟੇਰੋਨ ਪੂਰਾ ਐਨ ਅਪ ਹੁੰਦਾ। 30 ਸਾਲਾਂ ਤੋਂ ਬਾਅਦ ਇਹ ਰੋਜ਼ ਕੁਛ ਯੂਨਿਟ ਜਿਹੜਾ ਉਹ ਥੱਲੇ ਡਿੱਗਣਾ ਸ਼ੁਰੂ ਹੋ ਜਾਂਦਾ, ਹੌਲੀ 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 ਕਰਕੇ। ਜਦੋਂ ਅਸੀਂ ਆ ਜਾਂਦੇ ਨਾ 50 ਕੁ ਸਾਲ ਦੀ ਉਮਰ 'ਚ, ਸਾਨੂੰ ਬਿਮਾਰੀਆਂ ਕਿਉਂ ਘੇਰਦੀਆਂ? ਇਸ ਲਈ ਘੇਰਦੀਆਂ ਵੀ ਸਾਡਾ ਟੈਸਟੋਸਟੇਰੋਨ ਲੈਵਲ ਥੱਲੇ ਆ ਜਾਂਦਾ।
ਥੱਲੇ ਆ ਗਿਆ।
ਠੀਕ ਹੈ ਨਾ? ਤੁਸੀਂ ਟੈਸਟੋਸਟੇਰੋਨ ਲੈਵਲ ਨੂੰ ਜੇ ਅਪ ਰੱਖੋਗੇ ਤੇ ਤੁਹਾਨੂੰ ਮਜਾਲ ਨਹੀਂ ਕੋਈ ਬਿਮਾਰੀ ਕੋਈ ਘੇਰ ਜੇ। ਸਮਝ ਗਏ ਨਾ? ਸਾਡਾ ਅੰਦਰੋਂ ਜਿਹੜਾ ਇਮਿਊਨ ਸਿਸਟਮ ਹੈ, ਉਹੀ ਇੰਨਾ ਤਗੜਾ ਹੋ ਜਾਣਾ ਸਾਡੇ ਅੰਦਰੋਂ, ਬਿਮਾਰੀ ਤੇ ਲਾਗੇ ਨਹੀਂ ਲੱਗਣੀ ਕੋਈ।
ਤਾਂ ਤੁਹਾਨੂੰ ਕੋਈ ਬਿਮਾਰੀ ਲੱਗੂਗੀ ਨਹੀਂ।
ਤੇ ਜੇ ਤੁਸੀਂ ਉਸ ਏਜ ਤੇ ਆ ਕੇ 30 ਸਾਲਾਂ ਤੋਂ ਬਾਅਦ ਕੋਈ ਵੀ ਤੰਦਰੁਸਤ ਬੰਦਾ ਜਿਹਨੂੰ ਕੋਈ ਦਿੱਕਤ ਨਹੀਂ ਹੈਗੀ, ਉਹ ਵੀ ਜੇ ਇਹਨੂੰ ਯੂਜ਼ ਕਰ ਲਏ ਤੇ ਉਹ ਵੀ ਬਿਲਕੁਲ ਸਟੇ ਯੰਗ, ਆਲਵੇਜ਼ ਯੰਗ।
ਤਾਂ ਇਹ ਤੁਹਾਡਾ ਆਪਣਾ ਸੀਕ੍ਰੇਟ ਫਾਰਮੂਲਾ ਹੈ, ਇਹ ਤੁਸੀਂ ਆਪਣੇ ਲਈ ਵੀ ਇਸਤੇਮਾਲ ਕਰਦੇ?
ਮੇਰਾ ਆਪਣਾ, ਮੈਂ ਆਪਣੇ ਲਈ ਜੀ, ਮੈਂ ਆਪ ਤੁਹਾਡੇ ਸਾਹਮਣੇ ਕੈਮਰੇ ਮੂਹਰੇ ਖਾ ਕੇ ਤੁਹਾਨੂੰ ਦਿਖਾ ਦਿੰਦਾ ਵਾਂ। ਤੁਸੀਂ ਕਹਿੰਦੇ ਨਾ ਅੱਜ ਕੱਲ੍ਹ ਵੀ ਵੈਦਾਂ ਦੀਆਂ ਦਵਾਈਆਂ ਵਿੱਚ ਮਿਲਾਵਟ, ਇਹ ਦੂਜਾ ਤੀਜਾ ਕਈ ਕੁਛ ਇੱਦਾਂ ਦਾ ਚੱਲਦਾ। ਮੈਨੂੰ ਜਿਹੜਾ ਫੋਨ ਕਰਦਾ ਪੇਸ਼ੈਂਟ, ਮੋਸਟਲੀ ਕੈਨੇਡਾ ਅਮਰੀਕਾ ਤੋਂ ਫੋਨ ਆਉਂਦੇ ਨੇ, ਉਹ ਕਹਿੰਦੇ ਜੀ ਸਾਡੇ ਫਲਾਣੇ ਬੰਦੇ ਨੇ ਦਵਾਈ ਮੰਗਾਈ ਸੀ, ਉਹਨੂੰ ਆਹ ਫਲਾਣਾ ਸਾਈਡ ਇਫੈਕਟ ਹੋ ਗਿਆ, ਕੁਛ ਹੋ ਗਿਆ।
ਹਾਂਜੀ ਜੀ।
ਮੈਂ ਇਹ ਕਹਿੰਦਾ ਵਾਂ ਵੀ ਜਿਹੜੀ ਵੀ ਦਵਾਈ ਤੁਹਾਨੂੰ ਦੇਵਾਂਗਾ ਨਾ, ਉਹਨੂੰ ਟੈਸਟ ਕਰਨ ਦਾ ਸਭ ਤੋਂ ਵਧੀਆ ਤਰੀਕਾ, ਉਹਨੂੰ ਕਹੋ ਭਾਈ ਤੂੰ ਆਪ ਖਾ ਕੇ ਦਿਖਾ। ਆਹ ਤੁਹਾਡੇ ਕੈਮਰੇ ਮੂਹਰੇ ਮੈਂ ਦੋ ਗੋਲੀਆਂ ਇਕੱਠੀਆਂ ਖਾਣ ਲੱਗਾ ਜੀ, ਆਹ ਦੇਖੋ, ਇਹ ਚੋਂ ਪੈਕਟ ਚੋਂ ਕੱਢੀਆਂ ਤੁਹਾਡੇ ਸਾਹਮਣੇ, ਆਹ ਦੇਖੋ, ਆਹ ਕੱਢੀਆਂ ਤੇ ਆਹ ਖਾਣ ਲੱਗਾ ਜੀ, ਆਹ ਖਾ ਗਿਆ ਜੀ।
ਹਾਂ, ਲੋ ਅਸੀਂ ਵੈਦ ਸਾਹਿਬ ਨੂੰ ਹੀ ਖਵਾ ਕੇ ਦਿਖਾਤੀ ਹੈ।
ਲਓ ਜੀ, ਆਪਾਂ ਖਾ ਗਏ ਜੀ ਦੋ ਗੋਲੀਆਂ ਤੁਹਾਡੇ ਸਾਹਮਣੇ ਟੈਸਟੋਸਟੇਰੋਨ ਵਾਲੀਆਂ। ਮੈਂ ਡੇਲੀ ਖਾਂਦਾ ਵਾਂ ਤੇ ਮੇਰੀ ਡੇਲੀ ਦੀ ਰੂਟੀਨ ਹੈ।
ਹਾਂ
ਅੱਜ ਮੈਂ ਤੁਹਾਨੂੰ ਆਪਣਾ ਯੰਗ ਰਹਿਣ ਦਾ ਜਿਹੜਾ ਸੀਕਰੇਟ ਹੈ ਤੁਹਾਨੂੰ ਦੱਸਤਾ ਵੀ ਮੈਨੂੰ ਹੋਰ ਤੁਸੀਂ ਆਪਾਂ ਇਕੱਠੇ ਜੁੜੇ ਰਵਾਂਗੇ।
ਜੀ।
ਤੁਸੀਂ ਮੈਨੂੰ 10 ਸਾਲਾਂ ਬਾਅਦ ਵੀ ਨਾ ਇਹੀ ਵੀਡੀਓ ਦਿਖਾਇਓ, 10 ਸਾਲਾਂ ਬਾਅਦ ਵੀ ਮੇਰੀ ਇਹੀ ਪਰਸਨੈਲਿਟੀ, ਇਹੀ ਗੱਲਬਾਤ ਹੋਏਗੀ। ਤੁਸੀਂ ਕਹੋਗੇ ਤੁਹਾਡੀ ਏਜ ਨੂੰ ਪਤਾ ਨਹੀਂ ਬ੍ਰੇਕ ਲੱਗ ਗਈ ਹੈ। ਇਹ ਬ੍ਰੇਕ ਐਂ ਹੀ ਲੱਗੀ ਰਹਿਣੀ ਹੈ ਕਿਉਂਕਿ ਮੈਂ ਆਯੁਰਵੇਦ ਨਾਲ ਜੁੜਿਆ ਹਾਂ।
ਤਾਂ ਤੁਹਾਡੇ ਕਹਿਣ ਦਾ ਭਾਵ ਹੈ ਕਿ ਜਿਹੜੇ ਜਿਵੇਂ ਮੈਂ ਗੱਲ ਕੀਤਾ ਕਿ ਬੜੇ ਬੜੇ ਸੈਲੀਬ੍ਰਿਟੀਜ਼ ਹੁੰਦੇ ਆ ਜਾਂ ਕੁਝ ਵੀ, ਜਿਹੜੇ ਲੋਕ ਅਸੀਂ ਦੇਖਦੇ ਕਿ ਯਾਰ ਬੜੀ ਪਰਸਨੈਲਿਟੀ ਬਣੀ ਹੋਈ ਹੈ, ਤਾਂ ਕਿਤੇ ਨਾ ਕਿਤੇ ਉਹ ਵੀ ਆਯੁਰਵੇਦ ਨੂੰ ਜਾਣਦੇ ਨੇ, ਉਹ ਆਯੁਰਵੇਦ ਨੂੰ ਇਸਤੇਮਾਲ ਕਰਦੇ, ਪਰ ਸ਼ਾਇਦ ਦੱਸਦੇ ਨਹੀਂ, ਉਹਨਾਂ ਦੇ ਸੀਕ੍ਰੇਟ ਨੇ।
ਹੂੰ ਹੂੰ
ਪਰ ਇੱਥੇ ਅਸੀਂ ਗੋਰਿਆਂ ਦੇ ਵੈਦ ਦਾ ਜਿਹੜਾ ਸੀਕ੍ਰੇਟ ਹੈ ਉਹ ਤੁਹਾਡੇ ਸਾਹਮਣੇ ਰੱਖਤਾ।
ਦੇਖੋ ਜੀ, ਸਾਡੀਆਂ ਆਪਣੀਆਂ ਮੁੱਛਾਂ ਖੜੀਆਂ, ਅਸੀਂ ਤੁਹਾਡੀਆਂ ਵੀ ਕਰਾ ਦੇਣੀਆਂ।
ਤੇ ਮੈਂ ਕਹਿਣ ਵਾਲਾ ਸੀਗਾ, ਸਹੀ ਗੱਲ ਹੈ, ਤੇ ਮੁੱਛ ਏਦਾਂ ਖੜੀ ਰਹਿਣੀ ਚਾਹੀਦੀ ਹੈ, ਹਨਾ?
ਹੂੰ ਹੂੰ ਬਿਲਕੁਲ ਖੜੀ ਰਹਿਣੀ ਚਾਹੀਦੀ ਹੈ ਜੀ, ਜਦੋਂ ਤੱਕ ਬੰਦਾ ਜਿੰਦਾ, ਬੰਦਾ ਕਾਇਮ ਹੋਣਾ ਚਾਹੀਦਾ।
ਹਾਂ
ਬੰਦੇ ਦੇ ਸਾਰੇ ਜਿਹੜੇ ਬਾਡੀ ਦੇ ਔਰਗਨ ਨੇ ਸਾਰੇ ਪ੍ਰੋਪਰਲੀ ਕੰਮ ਕਰਨੇ ਚਾਹੀਦੇ ਨੇ। ਵੈਦਾਂ ਹਕੀਮਾਂ ਤੋਂ ਦੂਰ ਰਹਿਣਾ ਚਾਹੀਦਾ। ਚਾਹੇ ਤੁਸੀਂ ਸਾਡਾ ਇਹ ਫਾਰਮੂਲਾ ਯੂਜ਼ ਕਰ ਲਓ ਜਿਹੜਾ ਆਪਾਂ ਤੁਹਾਨੂੰ ਔਨ ਕੈਮਰਾ ਬਣਾ ਕੇ ਦਿਖਾਇਆ ਜੂਸ ਆਂਵਲੇ ਦਾ।
ਜੀ। ਔਰ ਇਹ ਤਾਂ ਤੁਸੀਂ ਮੇਲ ਫੀਮੇਲ ਦੇ ਲਈ ਕੋਈ ਉਹ ਚੱਕਰ ਨਹੀਂ ਹੈ, ਭੈਣਾਂ ਭਰਾ ਸਾਰੇ ਵਰਤ ਸਕਦੇ।
ਹਾਂਜੀ, ਬਿਲਕੁਲ ਜੀ, ਬਿਲਕੁਲ। ਜਿਹੜਾ ਜਿਹੜਾ ਬੰਦਾ ਹਿਊਮਨ ਬੀਇੰਗ ਹੈ, ਜਿਹੜਾ ਯੰਗ ਰਹਿਣ ਦੀ ਇੱਛਾ ਰੱਖਦਾ, ਜਿਹੜਾ ਕਹਿੰਦਾ ਮੈਂ ਆਲਵੇਜ਼ ਤੰਦਰੁਸਤ ਰਵਾਂ, ਮੈਂ ਫਿੱਟ ਰਵਾਂ, ਮੇਰੀ ਸਕਿਨ ਜਿਹੜੀ ਹੈ ਉਹ ਗਲੋ ਕਰੇ, ਮੈਂ ਦੇਖਣ ਨੂੰ ਸੋਹਣਾ ਲੱਗਾ, ਮੇਰੀ ਕੋਈ ਬਿਮਾਰੀ ਨਾ ਹੋਏ, ਮੈਂ ਆਪਣੀ ਨਾਲ ਦੀ ਨੂੰ ਖੁਸ਼ ਰੱਖਾਂ, ਤੇ ਉਹ ਬੰਦਾ ਇਹ ਫਾਰਮੂਲਾ ਅਪਣਾਏ।
ਹੂੰ ਹੂੰ ਜੀ, ਦੇਖਣ ਨੂੰ ਸੋਹਣਾ ਲੱਗਾ, ਹਾਂ। ਹੂੰ।
ਮੈਨੂੰ ਲੱਗਦਾ ਸ਼ੇਖਰ ਜੀ 10 ਕੁ ਰੁਪਈਆਂ ਦਾ ਮਸਾਂ ਹੀ ਪੈਣਾ।
ਅੱਛਾ, ਹਾਂ, ਇਹ 10 ਕੁ ਰੁਪਏ ਦੀ ਕਾਸਟ ਪਏਗੀ ਹੈ ਨਾ,
10 ਰੁਪਏ ਦਾ, 10 ਰੁਪਏ ਦੀ ਇੱਕ ਦਿਨ ਦੀ ਕੋਸਟ ਪੈਣੀ ਹੈ। ਉਹ ਵੀ ਤੁਸੀਂ 10 ਰੁਪਏ ਵੀ ਮੈਨੂੰ ਨਹੀਂ ਦੇਣੇ, ਉਹ ਤੁਸੀਂ ਆਪ ਆਮਲੇ ਲਿਆਣੇ ਨੇ, ਪਿਪਲੀ ਲਿਆਣੀ ਹੈ, ਆਪਣਾ ਲਾਚੀ ਲੈ ਕੇ ਆਣੀ ਹੈ, ਕਾਲੀ ਮਿਰਚ ਲੈ ਕੇ ਆਣੀ, ਲੌਂਗ, ਬਸ ਥੋੜ੍ਹਾ ਜਿਹਾ ਐਫਰਟ ਕਰਨਾ ਪੈਣਾ।
ਤਾਂ ਬੜਾ ਸਸਤਾ। ਹੂੰ। ਬਸ ਥੋੜੀ ਹਿੰਮਤ ਕਰਨੀ ਪੈਣੀ ਹੈ ਤੁਹਾਨੂੰ ਵੀ ਇੰਨਾ ਕੁ ਤੁਸੀਂ ਕਰ
ਜੇ ਤੁਸੀਂ ਇੰਨਾ ਵੀ ਐਫਰਟ ਕਰਨ ਨੂੰ ਤਿਆਰ ਨਹੀਂ ਹੈਗੇ, ਫਿਰ ਸਾਡਾ ਟੈਸਟੋਸਟੇਰੋਨ ਬੂਸਟਰ ਮੰਗਾ ਲਓ।
ਫਿਰ ਉਹ ਹੈ ਤੁਹਾਡੇ ਕੋਲ ਦਵਾਈ।
ਫਿਰ ਤੁਸੀਂ ਸਦਾ ਯੰਗ ਰਹਿਣ ਵਾਲਾ ਫਾਰਮੂਲਾ ਸਾਡੇ ਕੋਲ ਮੰਗਾਓ, 50 ਕੁ ਰੁਪਈਆਂ ਦਾ ਪੈਣਾ।
ਹੂੰ।
ਉਹਦੇ 'ਚੋਂ ਵੀ ਤੁਹਾਨੂੰ ਦੱਸ ਦਿੰਦਾ ਮੈਂ, ਇੱਕ ਹੋਰ ਆਫਰ ਹੈਗੀ ਹੈ ਹਮਦਰਦ ਵਾਲਿਆਂ ਲਈ, Hamdard TV ਵੇਖਣ ਵਾਲਿਆਂ ਲਈ ਵੀ, ਉਹਦੇ 'ਚੋਂ ਤੁਹਾਨੂੰ ਜਿਹੜੀ ਭੇਜਣ ਦੀ ਹੈ, ਕੈਨੇਡਾ ਅਮਰੀਕਾ ਭੇਜਣ ਦੀ ਜਿਹੜੀ ਸ਼ਿਪਿੰਗ ਕੋਸਟ ਹੈ, ਉਹ 'ਚੋਂ ਵੀ ਤੁਹਾਨੂੰ ਡਿਸਕਾਊਂਟ ਕਰਾਂਗੇ ਜ਼ਰੂਰ।
ਜੀ, ਅੱਛਾ, ਠੀਕ ਹੈ।
ਠੀਕ ਹੈ ਜੀ। ਜਿਹੜਾ ਸਪੀਡ ਪੋਸਟ ਹੈ, ਉਹ 'ਚ ਤੁਹਾਨੂੰ 2200 ਰੁਪਈਆ ਖਰਚਾ ਪੈਂਦਾ, 800 ਰੁਪਈਆ ਅਸੀਂ ਲਾਵਾਂਗੇ, ਬਾਕੀ ਤਾਂ ਤੁਸੀਂ ਲਾਣਾ।
ਹੂੰ। ਠੀਕ ਹੈ।
ਠੀਕ ਹੈ ਜੀ। ਅਤੇ ਜਿਹਨੇ ਨੋਰਮਲ ਪੋਸਟ 'ਤੇ ਮੰਗਾਉਣੀ ਹੈ, 1000 ਰੁਪਈਆ ਲੱਗਦਾ ਉਹਦਾ, 400 ਰੁਪਈਆ ਅਸੀਂ ਪਾਵਾਂਗੇ, 600 ਤੁਸੀਂ ਪਾਉਣਾ।
ਠੀਕ ਹੈ।
ਓਕੇ। ਅਤੇ ਜਿਹੜੀ ਟੈਸਟੋਸਟੇਰੋਨ ਬੂਸਟਰ ਕਿੱਟ ਮੰਗਾਉਣੀ ਹੈ, ਉਹਦੇ 'ਚੋਂ ਵੀ ਤੁਹਾਨੂੰ ਡਿਸਕਾਊਂਟ ਦੇਵਾਂਗੇ, 50 ਰੁਪਈਆਂ 'ਚੋਂ ਵੀ ਛੱਡਾਂਗੇ ਕੁਛ।
ਕਿਆ ਬਾਤ ਹੈ, ਬਹੁਤ ਵਧੀਆ। ਔਰ ਵੈਦ ਸਾਹਿਬ, ਬਹੁਤ ਮੇਰੇ ਖਿਆਲ ਨਾਲ ਈਜ਼ੀਐਸਟ ਜਿਹੜਾ ਤਰੀਕਾ ਹੈਗਾ, ਬਹੁਤ ਹੀ ਆਸਾਨ ਹੈ, ਘਰ ਤੁਸੀਂ ਆਪਣੇ ਬਣਾ ਸਕਦੇ ਹੋ ਔਰ ਨੈਚੁਰਲ ਚੀਜ਼ ਹੈ, ਰੈਗੂਲਰ ਪੀ ਵੀ ਸਕਦੇ ਹੋ। ਜੇ ਫਿਰ ਵੀ ਦਿੱਕਤ ਲੱਗਦੀ ਹੈ ਤਾਂ ਵੈਦ ਸਾਹਿਬ ਨਾਲ ਸੰਪਰਕ ਕਰਕੇ ਤੁਸੀਂ ਇਹ ਮੈਡੀਸਿਨ ਜਿਹੜੀ ਹੈ ਮੰਗਾ ਸਕਦੇ ਹੋ। ਸੋ ਵੈਦ ਸਾਹਿਬ, ਇਹਦੇ ਨਾਰਮਲ ਲਾਈਫ 'ਚ ਵੀ ਐਨਰਜੀ ਦੇਗਾ ਔਰ ਤੁਹਾਨੂੰ ਪਰਿਵਾਰਕ ਤੌਰ ਦੇ ਉੱਤੇ ਵੀ ਜਿਹੜਾ ਹੈ ਉਸ ਦੇ ਵਿੱਚ ਵੀ ਸੁਖਦ ਅਨੁਭਵ ਦੇਗਾ। ਤਾਂ ਜਿਹੜਾ ਤੁਹਾਡਾ ਕੈਪਸੂਲ ਹੈ, ਇਹ ਜੇ ਮੰਗਾਉਣਾ ਹੈ ਕਿਸੇ ਨੇ, ਕਿਤੇ ਵੀ ਦੁਨੀਆ ਦੇ ਕਿਸੇ ਵੀ ਕੋਨੇ 'ਚ ਮੰਗਾ ਸਕਦਾ, ਸਿਰਫ ਤੁਹਾਨੂੰ ਸੰਪਰਕ ਫੋਨ ਦੇ ਉੱਤੇ ਕਰਕੇ।
ਬਿਲਕੁਲ ਜੀ, ਸਾਡੇ ਨਾਲ ਸੰਪਰਕ ਕਰਨ ਲਈ ਦੇਖੋ ਮੇਰਾ WhatsApp number ਹੈਗਾ।
ਹੂੰ
ਮੈਂ ਆਪਣਾ ਫੋਨ ਹਮੇਸ਼ਾ ਆਪ ਆਨਸਰ ਕਰਦਾ ਵਾਂ। ਮੇਰੇ 'ਚੋਂ, ਮੇਰੇ ਸਟਾਫ 'ਚੋਂ ਜਾਂ ਮੈਨੂੰ ਮੇਰੀ ਟੀਮ 'ਚੋਂ ਕਿਸੇ ਨੂੰ ਵੀ ਮੇਰਾ ਫੋਨ ਹੱਥ ਲਾਉਣ ਦੀ ਡਿਊ ਟੂ ਪ੍ਰਾਈਵੇਸੀ ਰੀਜ਼ਨਸ, ਵੀ ਸਾਡੀ ਜਿਹੜੀ ਪ੍ਰਾਇਓਰਟੀ ਹੈ ਉਹ ਸਾਡੀ ਪ੍ਰਾਈਵੇਸੀ ਹੈ।
ਹੂੰ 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 ਹੂੰ।
ਸਾਡਾ ਕੋਈ ਵੀ ਪੇਸ਼ੈਂਟ ਹੈ, ਉਹਦਾ ਜਿਹੜਾ ਸੀਕਰੇਟ ਹੈ ਉਹ ਰਿਵੀਲ ਨਹੀਂ ਹੋਣਾ ਚਾਹੀਦਾ ਕਿਤੇ ਵੀ, ਉਹਦਾ ਡਾਟਾ ਜਿਹੜਾ ਉਹ ਕਿਤੇ ਵੀ ਆਪਾਂ ਸ਼ੇਅਰ ਨਹੀਂ ਕਰਦੇ।
ਠੀਕ ਹੈ।
ਉਹ ਸਿਰਫ ਮੇਰੇ ਅਤੇ ਪੇਸ਼ੈਂਟ ਦੇ ਵਿੱਚ, ਪੇਸ਼ੈਂਟ ਦੇ ਘਰੋਂ ਵੀ ਕੋਈ ਆ ਜਾਏ ਨਾ, ਫੈਮਿਲੀ ਮੈਂਬਰ ਵੀ ਆ ਜਾਏ, ਤੇ ਅਸੀਂ ਕਹਿੰਦੇ ਵੀ ਸਾਡੇ ਕੋਲ ਨਹੀਂ ਇਲਾਜ ਚੱਲਦਾ, ਅਸੀਂ ਨਹੀਂ ਦੱਸ ਸਕਦੇ।
ਹੂੰ ਹੂੰ।
ਠੀਕ ਹੈ ਨਾ ਗੱਲ? ਜਿਹੜਾ ਸੀਕ੍ਰੇਸੀ ਹੈ, ਅੱਜ ਕੱਲ੍ਹ ਹਰ ਬੰਦਾ ਇਹ ਚਾਹੁੰਦਾ, ਫੋਨ ਦੇ ਉੱਤੇ ਪਾਸਵਰਡ ਆ ਗਏ, ਉਹ ਹੁਣ ਅੱਖਾਂ ਦੇ ਸੈਂਸਰ ਨਾਲ ਫੋਨ ਖੁੱਲ੍ਹਦੇ ਨੇ। ਉਹ ਕਿਉਂ ਕੰਪਨੀਆਂ ਐਡੀਆਂ ਵੱਡੀਆਂ ਵੱਡੀਆਂ ਐਪਲ ਵਰਗੀਆਂ, ਉਹ ਕਿਉਂ ਇੱਦਾਂ ਕਰਦੀਆਂ?
ਜੀ ਜੀ। ਹੂੰ। ਜੀ।
ਉਹਨਾਂ ਨੂੰ ਪਤਾ ਵੀ ਜਦੋਂ ਮਾੜਾ ਜਿਹਾ ਫੋਨ ਜਿਹੜਾ ਨਾ ਉਹ ਬੰਬ ਵਰਗੀ ਚੀਜ਼ ਹੈ ਅੱਜ ਕੱਲ੍ਹ।
ਹੂੰ।
ਠੀਕ ਹੈ ਨਾ, ਵੀ ਮਾੜਾ ਜਿਹਾ ਫੋਨ ਇੱਧਰ ਉੱਧਰ ਹੋਇਆ ਨਹੀਂ, ਤੁਹਾਡੇ ਬਿਜ਼ਨਸ ਦੇ ਡਾਕੂਮੈਂਟ ਨੇ, ਉਹ 'ਚ ਤੁਹਾਡੀਆਂ ਪਰਸਨਲ ਚੀਜ਼ਾਂ ਨੇ, ਕਈ ਕੁਛ ਹੈ।
ਬਿਲਕੁਲ।
ਇੱਦਾਂ ਹੀ ਜਿਹੜਾ ਇੱਕ ਡਾਕਟਰ ਹੈ, ਇੱਕ ਫਿਜ਼ੀਸ਼ੀਅਨ, ਇੱਕ ਵੈਦ ਹੈ, ਉਹਦਾ ਵੀ ਇੱਕ ਫਰਜ਼ ਹੈ, ਧਰਮ ਹੈ ਉਹਦਾ ਕਿ ਉਹ ਆਪਣੇ ਪੇਸ਼ੈਂਟ ਦਾ ਜਿਹੜਾ ਸੀਕਰੇਟ ਹੈ।
ਹੂੰ
ਹੁਣ ਸਾਡੇ ਕੋਲ ਇੰਨੇ ਪੇਸ਼ੈਂਟਾਂ ਦੇ ਫੀਡਬੈਕ ਮੈਸੇਜ ਆਏ ਹੋਏ ਨੇ WhatsApp 'ਤੇ, ਮੈਂ ਤੁਹਾਨੂੰ ਘੱਟੋ ਘੱਟ ਵੀ ਮੇਰੇ ਫੋਨ ਦੇ ਵਿੱਚ ਇਸ ਵੇਲੇ 10,000 ਮੈਸੇਜ ਤੋਂ ਉੱਤੇ ਹੋਏਗਾ, ਜਿਹੜਾ ਕਿ ਪੇਸ਼ੈਂਟਾਂ ਨੇ ਸਾਨੂੰ ਗੁੱਡ ਫੀਡਬੈਕ ਦਿੱਤੇ ਹੋਏ ਨੇ।
ਹੂੰ ਹੂੰ
ਬਟ ਆਪਾਂ ਉਹਨਾਂ ਦੀ ਸੀਕ੍ਰੇਸੀ ਕਦੀ ਨਹੀਂ ਰਿਵੀਲ ਕਰਾਂਗੇ ਜਦੋਂ ਤੱਕ ਮੈਂ ਜਿੰਨਾ ਮੈਂ ਨਹੀਂ ਕਰਾਂਗਾ ਜੀ।
ਰਾਈਟ।
ਹਾਂਜੀ।
ਸੋ ਵੈਦ ਸਾਹਿਬ ਨਾਲ ਗੱਲ ਕਰਕੇ ਵੀ ਚੰਗਾ ਲੱਗਦਾ, ਔਰ ਇਹਨਾਂ ਦੇ ਜਿਹੜੇ ਇਹ ਜਿਹੜਾ ਸਟਾਈਲ ਹੈ ਨਾ ਵੈਦ ਸਾਹਿਬ ਦਾ, ਕਿ ਇਹ ਸਟਾਈਲ ਇੱਥੇ ਕਰਕੇ ਦਿਖਾਉਂਦੇ ਤੁਹਾਨੂੰ, ਇੱਥੇ ਹੀ ਤੁਹਾਨੂੰ ਤੁਹਾਡੇ ਸਾਹਮਣੇ ਦਿਖਾਣਗੇ ਕਿ ਕਿਸ ਤਰੀਕੇ ਦੇ ਨਾਲ ਨੁਸਖਾ ਤਿਆਰ ਹੋਣਾ, ਤੁਸੀਂ ਆਪਣੇ ਘਰ 'ਚ ਵੀ ਵਰਤ ਸਕਦੇ ਹੋ। ਸੋ ਬਹੁਤ ਬਹੁਤ ਧੰਨਵਾਦ ਵੈਦ ਸਾਹਿਬ, ਤੁਸੀਂ ਜਾਣਕਾਰੀ ਵੀ ਦਿੱਤੀ ਹੈ ਔਰ ਇੱਕ ਹੌਸਲਾ ਜਿਹਾ ਦੇਤਾ ਤੁਸੀਂ, ਹੈ ਨਾ, ਘਰ ਦੇ ਵਿੱਚ ਹੀ ਆਪਣੇ ਜਿਹੜਾ ਜਵਾਨ ਹੋਣ ਦਾ ਤਰੀਕਾ। ਹੁਣ ਇਹ ਤੁਸੀਂ ਦੇਖਣਾ ਵੀ ਤੁਸੀਂ ਕਿੰਨੇ ਜਵਾਨ ਹੋਣਾ ਤੇ ਕਿੰਨੀ ਛੇਤੀ ਹੋਣਾ। ਸੋ ਅਸੀਂ ਮਿਲਾਂਗੇ ਅਗਲੇ ਐਪੀਸੋਡ ਦੇ ਵਿੱਚ, ਤੇ ਤੁਸੀਂ ਹਾਂ ਇੱਕ ਖਾਸ ਕੰਮ ਹੋਰ ਜ਼ਰੂਰ ਕਰਨਾ ਹੈ, ਇਹ ਵੀਡੀਓ ਨੂੰ ਫਟਾਫਟ ਸ਼ੇਅਰ ਜ਼ਰੂਰ ਕਰਨਾ ਹੈ ਤਾਂ ਕਿ ਇਹ ਹੋਰ ਵੀ ਲੋਕਾਂ ਤੱਕ ਪਹੁੰਚੇ। ਕਈ ਵਾਰ ਲੋਕੀ ਸੋਚਦੇ ਹੁੰਦੇ ਵੀ ਜੀ ਸੋਹਣਾ ਇਕੱਲਾ ਮੈਂ ਹੀ ਦਿਖਾਂ, ਹੋਰ ਨਾ ਕੋਈ ਦਿਖੇ ਕਿਤੇ, ਇਸ ਚੱਕਰ ਦੇ ਵਿੱਚ ਤੁਸੀਂ ਆਪਣੇ ਕੋਲ ਰੱਖ ਕੇ ਬਹਿ ਜਾਓ।
ਸਾਡੇ ਜਿਹੜੇ NRI ਭਰਾ ਨੇ ਨਾ, ਉਹਨਾਂ ਦੇ ਦਿਲ ਇੰਨੇ ਵੱਡੇ ਨੇ, ਇੰਨੇ ਵੱਡੇ ਨੇ ਨਾ, ਮੈਂ ਕਹਿੰਦਾ ਐਡਾ ਵੱਡਾ ਕੋਈ ਪਰਬਤ ਨਹੀਂ ਹੋਣਾ, ਹਿਮਾਲਿਆ ਪਰਬਤ ਨਹੀਂ ਹੋਣਾ ਜਿੰਨਾ ਇਹ ਵੱਡੇ ਸਾਡੇ NRI ਭਰਾਵਾਂ ਦੇ, ਕੈਨੇਡਾ ਵਾਲਿਆਂ ਦੇ ਦਿਲ ਵੱਡੇ ਨੇ।
ਹਾਂ, ਤਾਂ ਹੁਣ ਸ਼ੇਅਰ ਜ਼ਰੂਰ
ਜਦੋਂ ਕੋਈ ਕੰਮ ਕਰਦੇ ਨਾ, ਦਿਲ ਖੋਲ ਕੇ ਕਰਦੇ ਨੇ। ਦੇਖਿਓ ਹੁਣ ਮੇਰੇ ਕਹਿਣ ਤੇ ਉਹਨਾਂ ਨੇ ਨਾ ਝੜੀ ਲਾ ਦੇਣੀ ਹੈ ਸ਼ੇਅਰ ਦੀ।
ਲਾ ਦਿਓ ਫਿਰ ਝੜੀ, ਹੈ ਨਾ। ਤਾਂ ਸ਼ੇਅਰ ਕਰੋ ਤਾਂ ਕਿ ਲੋਕਾਂ ਤੱਕ ਪਹੁੰਚੇ, ਔਰ ਤੁਹਾਨੂੰ ਕਿੱਦਾਂ ਦਾ ਲੱਗਿਆ ਇਹ ਫਾਰਮੂਲਾ ਆਪਣੇ ਕਮੈਂਟਾਂ ਨਾਲ ਵੀ ਦੱਸ ਸਕਦੇ ਹੋ। ਅਸੀਂ ਮਿਲਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ, ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।